ਪੱਖੇ ਤੱਕ ਦੇ ਪੱਟ ਕੇ ਲੈ ਗਏ। ਇੰਨੀ ਗਰਮੀ 'ਚ ਕਿਸੇ ਨੂੰ ਬੈਠਣਾ ਔਖਾ ਹੈ, ਪਰ ਡਾਕਟਰ ਸਟਾਫ ਆ ਜਿਹੜਾ, ਇਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਵੇਂ ਦਿਨ ਕੱਢਦੇ?
ਸਰ, ਗਰਮੀ ਤਾਂ ਬਹੁਤ ਹੀ ਜ਼ਿਆਦਾ ਹੈਗੀ ਹੈ। ਪ੍ਰੋਬਲਮ ਤਾਂ ਹੁੰਦੀ ਹੈ ਸਾਰਿਆਂ ਨੂੰ, ਸਟਾਫ ਨੂੰ ਬਹੁਤ ਜ਼ਿਆਦਾ ਦਿੱਕਤ ਹੈ, ਕਿਉਂਕਿ ਬਾਹਰ ਇੰਨਾ ਜ਼ਿਆਦਾ ਟੈਂਪਰੇਚਰ ਹੈ, ਫਿਰ ਬੈਠੇ ਰਹਿੰਦੇ ਬਿਨਾਂ ਪੱਖੇ ਤੋਂ, ਬਿਨਾਂ ਲਾਈਟ ਤੋਂ। ਕੀ ਕਰਨਾ, because patient ਵਾਸਤੇ ਤਾਂ ਸਾਨੂੰ ਬੈਠਣਾ ਹੀ ਪੈਣਾ ਹੈ। ਇੱਕ ਅਪ੍ਰੈਲ ਤੋਂ ਬਾਅਦ ਤਾਂ ਕੁਝ ਵੀ ਨਹੀਂ ਹੈਗਾ, ਕਿਉਂਕਿ ਲਾਈਟ ਨਹੀਂ ਹੈ ਤੇ ਪੰਖੇ, ਏਸੀ ਸਭ ਕੁਝ ਬੰਦ ਹੈ, ਕੁਝ ਵੀ ਨਹੀਂ ਹੈਗਾ। ਅ, ਸਾਡੇ ਇੱਥੇ ਜਿਵੇਂ ਅ, ਮਤਲਬ ਬੁੱਧਵਾਰ ਨੂੰ ਇਮਿਊਨਾਈਜੇਸ਼ਨ ਹੁੰਦੀ ਹੈ, ਉਦੋਂ ਬੱਚੇ ਵੀ ਆਉਂਦੇ ਆ ਛੋਟੇ, ਬਹੁਤ ਰੋਂਦੇ ਆ। ਤੇ ਉਸ ਤੋਂ ਬਾਅਦ ਪਾਣੀ ਦੀ ਵੀ, ਕਿਉਂਕਿ ਲਾਈਟ ਨਹੀਂ ਹੈਗੀ, ਫਿਰ ਪਾਣੀ ਵੀ ਨਹੀਂ ਆਉਂਦਾ ਆਪਣੇ ਵਾਸ਼ਰੂਮ ਵਗੈਰਾ, ਕਿਉਂਕਿ ਆਪਣੇ ਸਾਰੇ ਲੇਡੀ ਸਟਾਫ ਹੈ, ਅਠਾਰਾਂ ਟੂ ਵੀਹ ਸਟਾਫ ਮੈਂਬਰ ਹੈ ਆਪਣੇ ਇੱਥੇ, ਲੇਡੀਜ਼ ਮੈਕਸਿਮਮ ਲੇਡੀਜ਼ ਹੈ, ਤੇ ਉਹਨਾਂ ਨੂੰ ਫਿਰ ਵਾਸ਼ਰੂਮ ਜਾਣ ਦੀ ਤੇ ਸਾਰੀ ਪ੍ਰੋਬਲਮ ਤਾਂ ਬਹੁਤ ਜ਼ਿਆਦਾ ਹੈ।
ਜਦੋਂ ਦਸ ਪੰਦਰਾਂ ਮਿੰਟ ਵੇਟ ਤਾਂ ਕਰਨੀ ਪੈਂਦੀ, ਪਰਚੀ ਬਣਦੀ ਹੈ। ਫਿਰ ਉਸ ਤੋਂ ਬਾਅਦ ਪੇਸ਼ੈਂਟ ਲੜਦੇ ਆ ਸਾਡੇ ਨਾਲ ਵੀ ਜਲਦੀ ਕਰੋ, ਜਲਦੀ ਕਰੋ।
Punjab ਸਰਕਾਰ ਦਾ ਡ੍ਰੀਮ ਪ੍ਰੋਜੈਕਟ MohallaClinic. ਬੇਸ਼ੱਕ Punjab ਸਰਕਾਰ ਬੜੇ ਬੜੇ ਦਾਅਵੇ ਕਰਦੀ ਹੈ ਕਿ MohallaClinic ਵਿੱਚ ਲੋਕਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਪਰ ਤੁਹਾਨੂੰ ਬਠਿੰਡਾ ਦਾ ਇੱਕ MohallaClinic ਦਿਖਾਉਣੇ ਆ। ਪਹਿਲਾਂ MohallaClinic ਦੇ ਹਾਲਾਤ ਦਿਖਾਈਏ, ਸਹੂਲਤਾਂ ਦੀ ਗੱਲ ਬਾਅਦ ਚ ਕਰਾਂਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ। ਇਹ MohallaClinic ਹੈ, ਬੇਅੰਤ ਸਿੰਘ ਨਗਰ ਦੀ ਗਲੀ ਨੰਬਰ ਦੋ ਵਿੱਚ ਮੌਜੂਦ ਹੈ, ਪਰ ਇੱਥੋਂ ਦੇ ਹਾਲਾਤ ਬੱਦ ਨਾਲੋਂ ਬੱਤਰ ਨੇ, ਕਿਉਂਕਿ ਇੱਥੋਂ ਚੋਰਾਂ ਨੇ ਇੱਥੋਂ ਦੇ ਹਾਲਾਤ ਨੇ ਜਿਹੜੇ ਬਦ ਨਾਲੋਂ ਬੱਤਰ ਕੀਤੇ ਹੋਏ ਨੇ। ਬੇਸ਼ੱਕ ਇੱਥੇ ਦਵਾਈਆਂ ਨੇ, ਡਾਕਟਰ ਵੀ ਮੌਜੂਦ ਨੇ, ਪਰ ਸਹੂਲਤਾਂ ਨਸ਼ੇੜੀਆਂ ਨੇ ਇੱਥੇ ਚੋਰੀ ਕਰਕੇ ਸਮਾਨ ਚੋਰੀ ਕਰ ਲਿਆ, ਜਿਸ ਕਰਕੇ ਸਭ ਤੋਂ ਵੱਡੀ ਮੁਸ਼ਕਲ ਹੈ ਜਿਹੜੀ ਸਟਾਫ ਨੂੰ ਆਉਂਦੀ ਹੈ। ਸਟਾਫ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਪੱਖੇ ਤੱਕ ਦੇ ਪੱਟ ਕੇ ਲੈ ਗਏ। ਗ- ਇੰਨੀ ਗਰਮੀ 'ਚ ਕਿਸੇ ਨੂੰ ਬੈਠਣਾ ਔਖਾ ਹੈ, ਪਰ ਡਾਕਟਰ ਸਟਾਫ ਆ ਜਿਹੜਾ, ਇਹਨਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅ, ਗੱਲਬਾਤ ਕਰਦੇ ਹਾਂ। ਅ, ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਜਾਨਣਾ ਚਾਹੁੰਦਾ, ਬੜੀ ਮੁਸ਼ਕਲ ਗਰਮੀ 'ਚ ਬੈਠੇ ਹੋ, ਗਰਮੀ ਵੀ ਕਹਿਰ ਦੀ ਹੈ, ਖਾਸ ਕਰ ਬਠਿੰਡਾ ਸਭ ਤੋਂ ਹੌਟ ਮੰਨਿਆ ਜਾ ਰਿਹਾ ਹੈ, ਤੇ ਕਿਵੇਂ ਦਿਨ ਕੱਢਦੇ ਹੋ ਫਿਰ ਇੰਨੇ ਗਰਮੀ ਵਿੱਚ ਸਭ ਤੋਂ, ਕਿਉਂਕਿ ਮਰੀਜ਼ ਵੀ ਦੇਖਣੇ ਹੁੰਦੇ ਆ, ਤੇ ਇੰਨੀ ਗਰਮੀ 'ਚ ਬੈਠਣਾ, ਕਿਵੇਂ ਦਿਨ ਕੱਢਦੇ ਆ?
ਸਰ, ਗਰਮੀ ਤਾਂ ਬਹੁਤ ਹੀ ਜ਼ਿਆਦਾ ਹੈਗੀ ਹੈ। ਪ੍ਰੋਬਲਮ ਤਾਂ ਹੁੰਦੀ ਹੈ ਸਾਰਿਆਂ ਨੂੰ, ਸਟਾਫ ਨੂੰ ਬਹੁਤ ਜ਼ਿਆਦਾ ਦਿੱਕਤ ਹੈ, ਕਿਉਂਕਿ ਬਾਹਰ ਇੰਨਾ ਜ਼ਿਆਦਾ ਟੈਂਪਰੇਚਰ ਹੈ, ਫਿਰ ਬੈਠੇ ਰਹਿੰਦੇ ਬਿਨਾਂ ਪੱਖੇ ਤੋਂ, ਬਿਨਾਂ ਲਾਈਟ ਤੋਂ। ਕੀ ਕਰਨਾ, because patient ਵਾਸਤੇ ਤਾਂ ਸਾਨੂੰ ਬੈਠਣਾ ਹੀ ਪੈਣਾ ਹੈ। ਤੇ ਉਹ
ਤੇ ਪੇਸ਼ੈਂਟ ਆਉਂਦਾ, ਪੇਸ਼ੈਂਟ ਵੀ ਪ੍ਰੋਬਲਮ 'ਚ ਰਹਿੰਦਾ ਉਹ, ਕਿਉਂਕਿ ਗਰਮੀ ਤੇ ਬਿਮਾ- ਪਹਿਲਾਂ ਹੀ ਬਿਮਾਰ ਹੁੰਦਾ ਹੈ, ਫਿਰ ਉਹ ਆ ਕੇ ਹੋਰ ਗਰਮੀ ਮਹਿਸੂਸ ਹੋਣੀ, ਕਿੱਥੇ ਬੰਦੇ ਨੂੰ ਥੋੜ੍ਹਾ ਆ ਕੇ ਸੰਤੁਸ਼ਟੀ ਮਿਲਣੀ ਵੀ ਠੰਡ 'ਚ ਆ ਗਏ ਜਾਂ ਠੰਡਾ ਥਾਂ, ਏਸੀ ਉਸੀ ਕੋਈ ਪ੍ਰਬੰਧ ਨਹੀਂ ਹੈ?
ਨਹੀਂ ਨਹੀਂ ਸਰ, ਹਜੇ ਤਾਂ ਮਤਲਬ ਇੱਕ ਅਪ੍ਰੈਲ ਤੋਂ ਬਾਅਦ ਤਾਂ ਕੁਝ ਵੀ ਨਹੀਂ ਹੈਗਾ, ਕਿਉਂਕਿ ਲਾਈਟ ਨਹੀਂ ਹੈ ਤੇ ਪੰਖੇ, ਏਸੀ ਸਭ ਕੁਝ ਬੰਦ ਹੈ, ਕੁਝ ਵੀ ਨਹੀਂ ਹੈਗਾ। ਅ, ਸਾਡੇ ਇੱਥੇ ਜਿਵੇਂ ਅ, ਮਤਲਬ ਬੁੱਧਵਾਰ ਨੂੰ ਇਮਿਊਨਾਈਜੇਸ਼ਨ ਹੁੰਦੀ ਹੈ, ਉਦੋਂ ਬੱਚੇ ਵੀ ਆਉਂਦੇ ਆ ਛੋਟੇ, ਬਹੁਤ ਰੋਂਦੇ ਆ, ਤੇ ਮਤਲਬ ਕਿ ਕੋਈ ਕੀ ਕਰ ਸਕਦੇ ਹੈ। ਹਾਂ, ਪ੍ਰੈਗਨੈਂਟ ਲੇਡੀਜ਼ ਵੀ ਆਉਂਦੀ ਹੈ, ਏ ਐਨ ਸੀ ਬਹੁਤ ਆਉਂਦੇ ਆ ਆਪਣੇ ਕੋਲੇ, ਲੇਡੀਜ਼ ਆਉਂਦੀਆਂ, ਤੇ ਗਰਮੀ 'ਚ ਬੈਠੇ ਰਹਿੰਦੇ ਆ। ਫਿਰ ਅ, ਉਹ ਵੀ ਕਹਿੰਦੇ ਆ ਵੀ ਇੱਥੇ ਲਾਈਟ ਨਹੀਂ ਹੈਗੀ, ਕੀ ਕਰੀਏ? ਫਿਰ ਅਸੀਂ ਬੈਠ ਕੇ ਉਹਨਾਂ ਨੂੰ ਦਵਾਈ ਤਾਂ ਹੀ ਦਿੰਦੇ ਹਾਂ।
ਲਾਈਟ ਦਾ ਕੀ ਕਾਰਨ ਹੈਗਾ? ਪੱਖੇ ਵੀ ਚੋਰੀ ਹੋ ਗਏ ਸੁਣਿਆ, ਏਸੀ ਵੀ ਚੋਰੀ ਹੋ ਗਏ, ਸਮਾਨ ਚੋਰੀ ਹੋ ਗਿਆ, ਪਰ ਲਾਈਟ ਦਾ ਕੀ ਕਾਰਨ ਹੈ? ਲਾਈਟ ਕਿਉਂ ਕੱਟੀ ਹੋਈ ਹੈ?
ਸਰ, ਚੋਰੀ ਹੋਈ ਸੀ ਆਪਣੇ ਨਾ ਇੱਥੇ, ਫਿਰ ਉਹ ਮੀਟਰ ਤੋਂ ਵੀ ਉਹਨਾਂ ਨੇ ਲਾਈਟ ਕੱਟਤੀ, ਮੇਨ ਤਾਰਾਂ ਲੈ ਗਏ ਅ, ਤੇ ਅੰਦਰੋਂ ਵੀ ਫੈਨ ਦੀਆਂ ਤਾਰਾਂ ਕੱਟ ਕੇ ਲੈ ਗਏ। ਜਿਹੜੀ ਆਪਣੀ ਸੀਲਿੰਗ ਹੈ ਉਹ ਵੀ ਤੋੜ ਕੇ ਸਾਰੀ ਤਾਰਾਂ ਕੱਢ ਕੇ ਲੈ ਗਏ। ਟੈਪ, ਜਿਹੜੇ ਵਾਟਰ ਟੈਪਸ ਹੁੰਦੇ ਆ, ਉਹ ਵੀ ਕੱਢ ਕੇ ਲੈ ਗਏ। ਤੇ ਉਸ ਤੋਂ ਬਾਅਦ ਪਾਣੀ ਦੀ ਵੀ, ਕਿਉਂਕਿ ਲਾਈਟ ਨਹੀਂ ਹੈਗੀ, ਫਿਰ ਪਾਣੀ ਵੀ ਨਹੀਂ ਆਉਂਦਾ ਆਪਣੇ ਵਾਸ਼ਰੂਮ ਵਗੈਰਾ, ਕਿਉਂਕਿ ਆਪਣੇ ਸਾਰੇ ਲੇਡੀ ਸਟਾਫ ਹੈ, eighteen to twenty staff member ਹੈ ਆਪਣੇ ਇੱਥੇ, ਲੇਡੀਜ਼ ਮੈਕਸਿਮਮ ਲੇਡੀਜ਼ ਹੈ, ਤੇ ਉਹਨਾਂ ਨੂੰ ਫਿਰ ਵਾਸ਼ਰੂਮ ਜਾਣ ਦੀ ਤੇ ਸਾਰੀ ਪ੍ਰੋਬਲਮ ਤਾਂ ਬਹੁਤ ਜ਼ਿਆਦਾ ਹੈ।
ਪੀਣ ਵਾਲਾ ਪਾਣੀ ਤੱਕ ਨਹੀਂ ਮਿਲਦਾ ਇੰਨੀ, ਮਤਲਬ ਪੇਸ਼ੈਂਟ ਵੀ ਕਾਫੀ, ਪਰ ਪੇਸ਼ੈਂਟ ਤੁਹਾਡੇ ਨਾਲ ਲੜਦੇ ਹੋਣਗੇ, ਪੇਸ਼ੈਂਟ ਨੂੰ ਜ਼ਿਆਦਾ ਪ੍ਰੋਬਲਮ।
ਨਹੀਂ। ਹਾਂਜੀ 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 ਪੇਸ਼ੈਂਟ ਬੋਲਦੇ ਆ ਕਿ ਗ- ਗਰਮੀ ਹੈ, ਸਾਨੂੰ ਛੇਤੀ ਦੇਖ ਲਓ, ਸਾਨੂੰ ਛੇਤੀ ਦੇਖ ਲਓ, ਬਟ ਆਪਣੀ ਓਪੀਡੀ ਤਾਂ ਇੰਨੀ ਹੁੰਦੀ ਹੈ ਕਿ ਫਿਰ ਇੱਕ ਕਰ ਇੱਕ ਕਰਕੇ ਦੇਖਣਾ ਪੈਂਦਾ, ਫਿਰ ਉਹਨਾਂ ਨੂੰ ਬੈਠਣਾ ਪੈਂਦਾ। ਉਹ ਸ- ਮਤਲਬ ਲੜਦੇ ਆ ਸਟਾਫ ਨਾਲ ਵੀ ਸਾਨੂੰ ਛੇਤੀ ਦੇਖੋ, ਗਰਮੀ ਬਹੁਤ ਹੈ, ਅਸੀਂ ਜਾਣਾ ਹੈ।
ਮੈਡਮ, ਸਰਕਾਰ ਦਾ ਡ੍ਰੀਮ ਪ੍ਰੋਜੈਕਟ ਹੈਗਾ MohallaClinic, ਪਰ MohallaClinic ਦੇ ਡਾਕਟਰਾਂ ਦਾ ਇਹ ਹਾਲ ਹੈਗਾ, ਮਰੀਜ਼ਾਂ ਦਾ ਇਹ ਹਾਲ ਹੈਗਾ ਕਿ ਤੁਸੀਂ ਉੱਪਰ ਅਧਿਕਾਰੀਆਂ ਨੂੰ ਕੋਈ ਦੱਸਿਆ ਵੀ ਕਿੰਨੇ ਮਹੀਨੇ ਤੁਹਾਨੂੰ ਇਹ ਕਿੰਨੇ ਮਹੀਨੇ ਹੋ ਗਏ ਇਸ ਤਰ੍ਹਾਂ ਦੀ ਅ, ਜ਼ਿੰਦਗੀ ਜੀ ਰਹੇ ਹੋ ਤੁਸੀਂ, ਗਰਮੀ 'ਚ ਜੀ ਰਹੇ ਹੋ? ਪਹਿਲਾਂ ਚਲੋ ਗਰਮੀ ਘੱਟ ਸੀ, ਹੁਣ ਕਈ ਦਿਨਾਂ ਤੱਕ ਗਰਮੀ ਬਹੁਤ ਜ਼ਿਆਦਾ ਹੋ ਗਈ।
ਹਾਂਜੀ ਹਾਂਜੀ ਸਰ, ਹੁਣ ਤਾਂ ਬਹੁਤ ਜ਼ਿਆਦਾ ਗਰਮੀ ਹੈ। ਤਾਂ ਇੱਕ ਅਪ੍ਰੈਲ ਤੋਂ ਬਾਅਦ ਤਾਂ ਆਈਂ ਚੱਲ ਰਿਹਾ ਅ, ਇੱਥੇ ਅਸੀਂ ਅ, ਕੀਤੀ ਸੀ, ਐਫ ਆਈ ਆਰ ਵੀ ਕੀਤੀ ਸੀ ਵੀ ਲਾਈਟ ਠੀਕ ਕਰਵਾਓ, ਫਿਰ ਉਹਨੇ ਕਿਹਾ ਕਿ ਹਾਂ ਵੀ ਅਸੀਂ ਹੱਲ ਕੱਢ ਰਹੇ ਹਾਂ ਕੋਈ ਨਾ ਕੋਈ। ਫਿਰ ਅਸੀਂ ਤਾਂ ਇਹੀ ਸੋਚਦੇ ਹਾਂ ਵੀ ਹਾਂ, ਕੁਛ ਨਾ ਕੁਛ ਤਾਂ ਸੋਲਿਊਸ਼ਨ ਨਿਕਲੂਗਾ ਇਸ ਚੀਜ਼ ਦਾ।
ਕਿੰਨੀ ਕੁ ਵਾਰ ਮੈਮ ਚੋਰੀ ਹੋ ਗਈ ਹੈ? ਮਤਲਬ ਕਾਫੀ ਵਾਰ ਇੱਥੇ ਚੋਰੀ ਹੋ ਗਈ। ਇਹ ਮਹੱਲਾ ਹੀ ਸ਼ਾਇਦ ਅ, ਚੋਰਾਂ ਦਾ ਬਚਨ ਲਾਇਆ, ਕਹਿੰਦੇ ਨਸ਼ੇੜੀ ਵੀ ਕਾਫੀ ਰਹਿੰਦੇ ਹੈਗੇ।
ਹਾਂਜੀ, ਇੱਕ ਅਪ੍ਰੈਲ। ਹਾਂਜੀ ਹਾਂਜੀ ਇੱਕ ਅਪ੍ਰੈਲ ਤੋਂ ਬਾਅਦ ਤਾਂ ਮੈਨੂੰ ਲੱਗਦਾ ਤਿੰਨ ਚਾਰ ਵਾਰ ਚੋਰੀ ਹੋ ਚੁੱਕੀ ਹੈ, because ਉਹ ਇੱਕ ਵਾਰ ਆਉਂਦੇ ਆ, ਫਿਰ ਕੁਝ ਕੱਢ ਕੇ ਲੈ ਕੇ ਜਾਂਦੇ ਆ ਸਮਾਨ, ਅਗਲੀ ਵਾਰ ਆਉਂਦੇ ਆ, ਫਿਰ ਥੋੜਾ ਕੱਢ ਲੈਂਦੇ ਆ। ਇੱਦਾਂ ਦਾ ਕਰਕੇ ਉਹਨਾਂ ਨੇ ਮਤਲਬ ਕਿ ਕਾਫੀ ਨੁਕਸਾਨ ਕੀਤਾ ਇਸ ਵਾਰ ਆਪਣੇ ਹਸਪੀਟਲ ਦਾ।
ਮੈਮ, ਚੌਂਕੀਦਾਰ ਦਾ ਕੋਈ ਪ੍ਰਬੰਧ ਨਹੀਂ ਇੱਥੇ ਜਾਂ ਸਿਕਿਉਰਿਟੀ ਕੁਝ ਵੀ ਨਹੀਂ, ਕੋਈ ਕੈਮਰੇ ਲੱਗੇ ਹੋਣ?
ਨਹੀਂ। ਨਹੀਂ ਨਹੀਂ, ਕੁਝ ਵੀ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਤਾਂ ਹੀ ਤਾਂ ਉਹਨਾਂ ਨੂੰ ਖੁੱਲੀ ਛੂਟ ਮਿਲੀ ਵੀ ਹੈ, because ਉਹਨਾਂ ਨੂੰ ਪਤਾ ਹੈ ਕਿ ਇੱਥੇ ਕੋਈ ਹੁੰਦਾ ਤਾਂ ਹੈ ਨਹੀਂ। ਜਦੋਂ ਤਿੰਨ ਦਿਨ ਦੀ ਛੁੱਟੀਆਂ ਇਕੱਠੀਆਂ ਆ ਜਾਂਦੀਆਂ, ਕਿ ਅ, ਪਿਛਲੇ ਮਹੀਨੇ ਬਹੁਤ ਛੁੱਟੀਆਂ ਸੀ, ਤਿੰਨ ਤਿੰਨ ਦਿਨ ਦੀਆਂ ਇਕੱਠੀਆਂ ਸੀ, ਫਿਰ ਉਹ ਆ ਕੇ ਚੋਰੀ ਕਰ ਕਰ ਜਾਂਦੇ ਸੀ ਤਾਂ।
ਮੈਡਮ, ਟੈਸਟ ਵੀ ਕਰਦੇ ਹੋਵੋਗੇ, ਟੈਬ ਵੀ ਚੱਲਦਾ ਹੈ, ਫਿਰ ਲਾਈਟ ਦੀ ਕਿੰਨੀ ਕੁ ਸਮੱਸਿਆ ਹੁੰਦੀ ਹੈ?
ਹਾਂਜੀ। ਉਹ ਅਸੀਂ ਫਿਰ ਘਰੋਂ ਚਾਰਜ ਕਰਕੇ ਲੈ ਕੇ ਆਉਂਦੇ ਹਾਂ। ਫਰਿੱਜ ਨਹੀਂ ਚੱਲਦਾ, ਫਿਰ ਵੈਕਸੀਨੇਸ਼ਨ ਰੋਜ਼ ਜਿਵੇਂ ਵੈਕਸੀਨੇਸ਼ਨ ਡੇ ਹੁੰਦਾ ਜਦੋਂ, ਫਿਰ ਉਹ ਸਿਵਲ ਹਸਪਤਾਲ ਤੋਂ ਉਦੋਂ ਹੀ ਲੈ ਕੇ ਜਾਂਦੇ ਆ, ਮਤਲਬ ਡੇਲੀ ਬੇਸਿਸ 'ਤੇ ਦਵਾਈ ਜਿਹੜੀ ਆਉਂਦੀ ਹੈ।
ਸਿਵਲ ਸਰਜਨ ਸਾਹਿਬ ਨੂੰ ਦੱਸਿਆ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ, ਹੁਣ ਤੁਸੀਂ ਇੱਥੇ ਕੰਮ ਕਰਨਾ ਤੁਹਾਨੂੰ ਕਿੰਨਾ ਔਖਾ ਲੱਗਦਾ ਹੈ?
ਹਾਂਜੀ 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 ਨਹੀਂ, ਦੱਸਿਆ ਹੋਇਆ, ਸਾਰੀ ਜਗ੍ਹਾ ਪਤਾ ਹੈ ਕਿ ਬਹੁਤ ਦਿੱਕਤ ਹੈ।
ਦੋ ਦੋ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਹਜੇ ਕੋਈ ਹੱਲ ਨਹੀਂ ਹੋਇਆ।
ਨਹੀਂ ਨਹੀਂ, ਕੁਝ ਵੀ ਨਹੀਂ ਹੈ।
ਮੈਮ, ਕੀ ਲੱਗਦਾ ਸਰਕਾਰ ਨੂੰ ਲੱਗਦਾ ਵੀ ਤੁਹਾਨੂੰ ਲੱਗਦਾ ਹੱਲ ਕਰਨਾ ਚਾਹੀਦਾ? ਕਾਫੀ ਤੁਹਾਡੀ ਉਮਰ ਵੀ ਹੈਗੀ ਆ, ਬਹੁਤ ਗਰਮੀ ਚ ਔਖਾ ਹੋ ਜਾਂਦਾ ਹੈਗਾ।
ਹਾਂਜੀ ਹਾਂ, ਕਰ ਰਹੇ, ਦੱਸਿਆ ਹੋਇਆ ਸਾਰੇ, ਕੋਸ਼ਿਸ਼ ਤਾਂ ਕਰ ਰਹੇ ਆ। ਸਿਵਲ ਸਰਜਨ ਸਾਹਿਬ ਨੇ ਉੱਪਰ ਤੱਕ ਗਈ ਹੋਈ ਕੰਪਲੇਂਟ ਤੇ ਕਹਿੰਦੇ ਕਰਾਂਗੇ, ਟਾਈਮ ਲੱਗਦਾ ਨਾ, ਐਡਾ ਵੱਡਾ ਪ੍ਰੋਜੈਕਟ ਹੈ, ਇਹਨੂੰ ਇੱਕਦਮ ਵੀ ਚੱਕਣਾ ਮੁਸ਼ਕਲ ਹੋ ਜਾਂਦੀ।
ਹੂੰ। ਅੱਛਾ, ਤੁਸੀਂ ਕਹਿੰਦੇ ਤੇ ਚੇਂਜ ਥਾਂ ਹੀ ਚੇਂਜ ਕਰ ਦਿੱਤਾ ਜਾਵੇ।
ਜਗ੍ਹਾ ਚੇਂਜ ਕਰਦੇ ਜਾਂ ਕੋਈ ਚੌਕੀਦਾਰ ਰੱਖਿਆ ਜਾਏ।
ਹੂੰ।
ਮੇਨ ਤਾਂ ਸਾਨੂੰ ਇਹ ਵੀ ਸਾਨੂੰ ਜਗ੍ਹਾ ਦਾ ਵੀ ਨਹੀਂ ਹੈਗਾ ਇੱਥੇ, ਚੌਕੀਦਾਰ ਹੋ ਜਾਏ ਤਾਂ ਚੋਰੀਆਂ ਹੀ ਨਾ ਹੋਣ।
ਹੂੰ।
ਜਦੋਂ ਪੇਸ਼ੈਂਟ ਆਉਂਦੇ ਆ, ਕਿਸ ਤਰ੍ਹਾਂ ਦੀ ਮੁਸ਼ਕਲ, ਤੁਹਾਡੇ ਤੁਹਾਡੇ ਨਾਲ ਗੱਲ ਕਰਦੇ ਆ ਪੇਸ਼ੈਂਟ ਆ ਕੇ, ਫਿਰ ਕਿਸ ਤਰ੍ਹਾਂ ਦੀ ਮੁਸ਼ਕਲ ਫੀਲ ਕਰਦੇ ਹੋ ਤੁਸੀਂ ਆਪ ਹੀ ਖੁਦ ਵੀ ਜਦੋਂ ਗਰਮੀ 'ਚ ਬੈਠੇ ਹੋ, ਕਿਸ ਤਰ੍ਹਾਂ ਦੀ ਮੁਸ਼ਕਲ ਫੀਲ ਕਰਦੇ ਹੋ?
ਸਰ, ਪੇਸ਼ੈਂਟ ਪਰ ਥੋੜ੍ਹੀ ਦੇਰ ਤਾਂ ਬੈਠਦੇ ਆ ਤੇ ਜਦੋਂ ਦਸ ਪੰਦਰਾਂ ਮਿੰਟ ਵੇਟ ਤਾਂ ਕਰਨੀ ਪੈਂਦੀ, ਪਰਚੀ ਬਣਦੀ ਆ, ਫਿਰ ਉਸ ਤੋਂ ਬਾਅਦ ਪੇਸ਼ੈਂਟ ਲੜਦੇ ਆ ਸਾਡੇ ਨਾਲ ਵੀ ਜਲਦੀ ਕਰੋ, ਜਲਦੀ ਕਰੋ। ਤੇ ਅਸੀਂ ਸਰ ਕਿਵੇਂ ਕਰ ਸਕਦੇ, ਟਾਈਮ ਤਾਂ ਥੋੜ੍ਹਾ ਲੱਗਦਾ ਹੀ ਹੈ ਨਾ, ਉਹਦੇ ਕਰਕੇ ਫਿਰ ਗੁੱਸੇ ਹੋ ਕੇ ਚਲੇ ਜਾਂਦੇ ਕਈ ਵਾਰੀ ਪੇਸ਼ੈਂਟ। ਨੈੱਟ ਨਹੀਂ ਚੱਲਦਾ, ਸਲੋਅ ਚੱਲਦੇ ਸਾਰਿਆਂ ਦੇ, ਇੱਕ ਵਾਈਫਾਈ ਹੈ ਨਹੀਂ, ਕੁਛ ਵੀ ਨਹੀਂ ਨਾ ਚੱਲਦਾ। ਆਪਦੇ ਫੋਨ 'ਤੇ ਹੀ ਨੈੱਟ ਇੱਕ ਦੂਜੇ ਨਾਲ ਕਨੈਕਟ ਕਰਕੇ, ਕੁਛ ਐਵੇਂ ਕਰਕੇ ਟੈਬ ਵਗੈਰਾ ਚਲਾਉਂਦੇ ਰਹਿੰਦੇ ਹਾਂ ਅਸੀਂ ਬਾਕੀ।
ਚੋਰਾਂ ਨੇ ਜ਼ਿਆਦਾ ਕਹਿਰ ਮਚਾਇਆ, ਚੋਰਾਂ ਦੀ ਸਮੱਸਿਆ ਕਰਕੇ?
ਹਾਂਜੀ ਹਾਂਜੀ, ਚੋਰਾਂ ਕਰਕੇ ਹੈ ਜੀ। ਡੇਲੀ ਵਾਂਗੂ ਸਮਝ ਲਓ ਆਉਂਦੇ ਰਹਿੰਦੇ, ਡੇ 'ਚ ਵੀ ਇੱਥੇ ਘੁੰਮਦੇ ਅੰਦਰ ਮੁੰਡੇ। ਜੇ ਅਸੀਂ ਉਹਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਅੰਦਰ ਨਾ ਵੜੋ, ਤੇ ਸਰ ਉਹ ਕਹਿ ਦਿੰਦੇ ਬਾਹਰ ਵੇਖਾਂਗੇ ਤੁਹਾਨੂੰ, ਆ ਜਾਓ।
ਤੁਹਾਨੂੰ ਡਰ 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 ਵੀ ਰਹਿ- ਡਰ ਵੀ ਰਹਿੰਦਾ ਹੈਗਾ?
ਹਾਂਜੀ, ਧਮਕੀਆਂ ਮਿਲਦੀਆਂ। ਹਾਂਜੀ ਹਾਂਜੀ, ਡਰ ਰਹਿੰਦਾ। ਅਸੀਂ ਉਹਨਾਂ ਨੂੰ ਨਹੀਂ ਕੁਛ ਕੁਛ ਨਹੀਂ ਕਹਿ ਸਕਦੇ ਅਸੀਂ।
ਲੇਡੀ ਸਟਾਫ ਹੋ ਘਰੇ ਜਾਂ ਤੇ ਪੁਲਿਸ ਨੂੰ ਨਹੀਂ ਕਰਦੇ ਤੁਸੀਂ ਸ਼ਿਕਾਇਤ? ਪੁਲਿਸ ਜਿਵੇਂ
ਕੀਤੀਆਂ ਹੋਈਆਂ, ਪੁਲਿਸ ਨੂੰ ਵੀ ਕੀਤੀਆਂ, ਉਹ ਵੀ ਸਰ ਆਉਂਦੇ ਆ, ਦੇਖ ਕੇ ਚਲੇ ਚੁਲੇ ਜਾਂਦੇ ਆ ਬਸ। ਉਹ ਕਹਿੰਦੇ ਅਸੀਂ ਕਰ ਰਹੇ ਕਰ ਰਹੇ ਹਾਂ, ਉਹ ਵੀ ਐਵੇਂ ਕਹਿ ਦਿੰਦੇ ਆ ਵੀ ਅਸੀਂ ਆਪਦਾ ਕੰਮ ਕਰ ਰਹੇ ਹਾਂ ਸਰ।
ਰੈਗੂਲਰ ਜਿਹੜਾ ਇਹ ਸਨ ਸਟਾਫ MohallaClinic ਦੇ ਨਾਲ ਨਾਲ ਤੁਹਾਨੂੰ ਹਾਲਾਤ ਦਿਖਾ ਦਈਏ ਅ, ਕਿਸ ਤਰ੍ਹਾਂ ਦੇ ਹਾਲਾਤ ਨੇ MohallaClinic ਦੇ। ਛੱਤਾਂ ਤੱਕ ਕੜੀਆਂ ਤੋਂ ਪੱਟ ਲਈਆਂ ਗਈਆਂ ਨੇ, ਪੱਖੇ ਲਾਹ ਲਏ ਗਏ ਨੇ, ਕੂਲਰ ਲਾਹ ਲਏ ਗਏ ਨੇ, ਇੱਥੋਂ ਤੱਕ ਕਿ ਬਿਜਲੀ ਦੀ ਜਿਹੜੀ ਵਾਇਰ ਹੈ ਉਹ ਵੀ ਲਾਹ ਲਈ ਗਈ ਹੈ। ਇੱਥੇ ਸਟਾਫ ਭਾਵੇਂ ਪੂਰਾ ਹੈ, ਡਾਕਟਰ ਪੂਰੇ ਨੇ, ਪਰ ਡਾਕਟਰਾਂ ਦੇ ਬੈਠਣ ਲਈ ਏਸੀ ਦੇ ਦਿਖਾ ਦਈਏ ਆ ਤੁਹਾਨੂੰ ਕਮਰੇ ਡਾਕਟਰਾਂ ਦੇ। ਇਹ ਕਮਰੇ ਨੇ ਡਾਕਟਰਾਂ ਦੇ, ਜਿੱਥੋਂ ਚੋਰਾਂ ਨੇ ਕਹਿ ਲਈਏ, ਨਸ਼ੇੜੀਆਂ ਨੇ ਕਹਿ ਲਈਏ, ਇਹ ਹਾਲਾਤ ਕੀਤੇ ਨੇ। ਬਠਿੰਡਾ ਦੇ MohallaClinic ਦੇ ਹਾਲਾਤ ਨੇ। Punjab ਸਰਕਾਰ ਦਾ ਡ੍ਰੀਮ ਪ੍ਰੋਜੈਕਟ ਆ MohallaClinic, ਉਸ ਦੇ ਹਾਲਾਤ ਨੇ। ਇਹ ਹਰ ਇੱਕ ਚੀਜ਼ ਆ ਜਿਹੜੀ ਇੱਥੋਂ ਭੰਨ ਤੋੜ ਕੀਤੀ ਹੋਈ ਹੈ। ਲੈਟਰਨ ਬਾਥਰੂਮ ਦੀ ਟੂਟੀਆਂ ਤੱਕ ਤੁਸੀਂ ਦੇਖ ਸਕਦੇ ਹੋ ਕਿ ਬਾਥਰੂਮ ਦੀਆਂ ਟੂਟੀਆਂ ਤੱਕ ਆ ਜਿਹੜੀਆਂ ਚੋਰਾਂ ਨੇ ਪੁੱਟੀਆਂ ਹੋਈਆਂ, ਤੇ ਸਟਾਫ ਆ ਜਿਹੜਾ ਡਾਢਾ ਪਰੇਸ਼ਾਨ ਹੈ। ਬੇਸ਼ੱਕ ਬਾਰ-ਬਾਰ ਇਹਨਾਂ ਨੇ ਅ, ਉੱਚ ਅਧਿਕਾਰੀਆਂ ਨੂੰ ਵੀ ਸ਼ਿਕਾਇਤਾਂ ਕੀਤੀਆਂ ਨੇ, ਪੁਲਿਸ ਵਿਭਾਗ ਨੂੰ ਵੀ ਸ਼ਿਕਾਇਤਾਂ ਕੀਤੀਆਂ ਨੇ, ਪਰ ਹਜੇ ਤੱਕ ਕੋਈ ਹੱਲ ਆ ਜਿਹੜਾ ਹੁੰਦਾ ਨਹੀਂ ਨਜ਼ਰ ਆ ਰਿਹਾ। ਸਿਰਫ ਹੁਣ ਤਾਂ ਕੁਦਰਤ ਦੀ ਹਵਾ ਉਹਦਾ ਇੰਤਜ਼ਾਰ ਕਰਦੇ ਨੇ ਡਾਕਟਰ ਵੀ ਠੰਡੀ ਹਵਾ ਕਿਤੋਂ ਕੁਦਰਤ ਵੱਲੋਂ ਆਵੇ ਤਾਂ ਕਿਤੇ ਇਹਨਾਂ ਨੂੰ ਜਾ ਕੇ ਉਸ ਨਾਲ ਆਰਾਮ ਮਿਲਦਾ ਹੈ। ਪਰ ਏਸੀ ਸਾਰੇ ਪੱਟ ਤੇ, ਸ਼ੀਸ਼ੇ ਤੁਸੀਂ ਦੇਖ ਸਕਦੇ ਹੋ, ਸ਼ੀਸ਼ੇ ਨੇ ਸਾਰੇ, ਉਹ ਵੀ ਅਹ, ਭੰਨ ਕੇ ਚੋਰੀ ਇੱਥੋਂ ਕਰ ਲਏ ਗਏ ਨੇ, ਵਿੰਡੋਆਂ ਚੋਰੀ ਕਰ ਲਈਆਂ ਗਈਆਂ। ਸਟਾਫ ਆ ਜਿਹੜਾ ਕਾਫੀ ਪਰੇਸ਼ਾਨ ਹੈ। ਇੱਥੋਂ ਤੱਕ ਕਿ ਜਿਹੜਾ ਹਸਪਤਾਲ ਦਾ ਸਮਾਨ ਹੈ ਉਹ ਵੀ ਇੱਥੇ ਚੋਰੀ ਕਰ ਲਿਆ ਜਾਂਦਾ ਹੈ। ਵਾਰ-ਵਾਰ ਸ਼ਿਕਾਇਤਾਂ ਹੋਣ ਦੇ ਬਾਵਜੂਦ ਵੀ ਹਜੇ ਦੋ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, ਪਰ ਹਾਲਾਤ ਨੇ ਜਿਹੜੇ ਇਸ MohallaClinic ਦੇ ਬਦ ਨਾਲੋਂ ਬੱਤਰ ਬਣੇ ਹੋਏ ਨੇ। ਭਾਵੇਂ ਕਿ ਅ, ਅਧਿਕਾਰੀ ਨੇ ਜਿਹੜੇ ਜਲਦੀ ਹੱਲ ਕਰਨ ਦਾ ਦਾਅਵਾ ਕਰਦੇ ਨੇ, ਪਰ ਇਸ ਨਾਲ ਜਿੱਥੇ ਸਟਾਫ ਨੂੰ ਮੁਸ਼ਕਲ ਆ ਰਹੀ ਹੈ, ਉੱਥੇ ਲੋਕਾਂ ਨੂੰ ਵੀ ਭਾਰੀ ਮੁਸ਼ਕਲਾਂ ਦਾ ਸਾਹਮਣਾ ਇਸ MohallaClinic ਵਿੱਚ ਕਰਨਾ ਪੈਂਦਾ ਹੈ। ਹੁਣ ਵੇਖਣਾ ਹੋਵੇਗਾ ਕਿ ਸਰਕਾਰ ਇਸ ਦਾ ਕੋਈ ਹੱਲ ਕਰਦੀ ਹੈ, ਚੋਰਾਂ ਵੱਲੋਂ ਇਸੇ ਤਰ੍ਹਾਂ MohallaClinic ਤੇ ਇੱਕ ਆਪਣਾ ਦਬਦਬਾ ਜਾਂ ਆਪਣੇ ਚੋਰੀ ਦੇ ਅੰਜਾਮ ਦਿੰਦੇ ਰਹਿਣਗੇ। Manish Garg, P T C News, Bathinda.